Viewers, welcome back in our program. ਜੀ ਡਾਕਟਰ ਸਾਹਿਬ, ਅਗਲਾ ਇਸ਼ੂ ਕਿਹੜਾ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਾਰਤੀ ਹਾਕਮ ਔਰ ਅੰਦਰ ਵਿਦਨ india ਕੀ ਕਰ ਰਹੇ ਨੇ, ਮੁਸਲਮਾਨਾਂ ਦਾ ਕਿਵੇਂ ਉਹਨਾਂ ਨੇ ਆਲਮੋਸਟ ਇੱਕ ਪਾਸਿਓਂ ਵਡਾਂਗਾ ਧਰਿਆ, ਗੁਜਰਾਤ ਤੋਂ ਸ਼ੁਰੂ ਕੀਤਾ ਕੰਮ, ਔਰ ਕਿਵੇਂ ਅੱਜ ਸਾਰੇ ਹੀ ਹਰਬੇ ਇਸਤੇਮਾਲ ਕਰਕੇ ਉਹਨਾਂ ਦੀ ਆਵਾਜ਼ ਨੂੰ ਬਿਲਕੁਲ ਦਬਾ ਦਿੱਤਾ ਹੈ ਔਰ ਉਹਨਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ, ਉਹ ਬਿਲਕੁਲ ਯਤੀਮ ਮਹਿਸੂਸ ਕਰਦੇ ਨੇ। ਦੂਸਰੇ ਪਾਸੇ ਭਾਰਤ ਆਪਣੇ ਆਪ ਨੂੰ ਵੱਡਾ ਚੈਂਪੀਅਨ ਜਿਹੜਾ ਹੈ ਉਹ ਡੈਮੋਕ੍ਰੇਸੀ ਦਾ, ਹਿਊਮਨ ਰਾਈਟਸ ਦਾ, ਟੋਲਰੈਂਸ ਦਾ ਜਿਹੜਾ ਹੈ ਉਹ ਬਣਾ ਕੇ ਕਿਵੇਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹ ਯੂਨਾਈਟਿਡ ਨੇਸ਼ਨਸ ਦਾ ਫੋਰਮ ਹੋਏ, ਉਹ ਹਿਊਮਨ ਰਾਈਟਸ ਕਮਿਸ਼ਨ ਦਾ ਜਨੀਵਾ ਵਿਚਲਾ ਫੋਰਮ ਹੋਏ, ਅਮਰੀਕਾ ਨਾਲ ਸੰਬੰਧਾਂ ਦੀ ਗੱਲ ਹੋਏ, ਉਹਨਾਂ ਸਾਰਿਆਂ ਨੂੰ ਜਿਹੜਾ ਹੈ ਉਹ ਆਪਣੇ ਮੁਫਾਦ ਦੇ ਲਈ ਪਾਕਿਸਤਾਨ ਨੂੰ ਨਾ ਪੱਖੀ ਰੋਸ਼ਨੀ 'ਚ ਪੇਸ਼ ਕਰਦੇ ਆ ਜਿਹੜਾ ਉਹ ਉਹਨਾਂ ਦਾ ਜਿੰਨੇ ਨੁਮਾਇੰਦੇ ਨੇ ਉਹ ਕੋਈ ਮੌਕਾ ਹੱਥੋਂ ਜਾਣ ਨਹੀਂ ਦਿੰਦੇ। ਹੁਣ ਪਿਛਲੇ ਦਿਨਾਂ 'ਚ ਜਿਹੜਾ United Nations Human Right Commission ਦੇ ਵਿੱਚ ਗੱਲ ਹੋਈ, ਕਿਉਂਕਿ ਕਸ਼ਮੀਰ ਦੇ ਵਿੱਚ ਜੋ ਅੱਜ ਕੱਲ੍ਹ ਚੱਲ ਰਿਹਾ ਉਸੇ ਤਰ੍ਹਾਂ ਦਾ ਹੀ ਫੌਜ ਦਾ ਜ਼ੁਲਮ ਹੈ ਔਰ ਕੋਈ ਨਾ ਕੋਈ ਹੁਣ ਇੱਕ ਨੌਜਵਾਨ ਬੱਚਾ 14-15 ਸਾਲ ਦਾ ਪੁਲਿਸ ਐਨਕਾਊਂਟਰ ਦੇ ਬਹਾਨੇ ਮਾਰਿਆ ਗਿਆ ਔਰ ਨਾਲ ਹੀ ਆ ਗਿਆ ਜੀ ਇੱਕ ਮੇਜਰ ਜ਼ਖਮੀ ਹੋ ਗਿਆ, ਇੱਕ ਫਲਾਣਾ ਹੋ ਗਿਆ, ਦੋ ਅਲਟਰਾ ਮਾਰੇ ਗਏ। ਸੋ ਇਹ ਉੱਥੇ ਜਿਹੜਾ ਆਪਣਾ ਕਾਲਡਰੋਨ, ਆਪਣਾ ਪਤੀਲਾ ਬੋਇਲਡ ਰੱਖ ਰਹੇ ਨੇ। ਇੰਟਰਨੈਸ਼ਨਲੀ ਪਾਕਿਸਤਾਨ ਨੂੰ ਜਿਹੜਾ ਉਹ ਡੀਫੇਮ ਕਰਨ ਦੀ ਲਾਈਨ ਹੈ ਤਾਂ ਕਿ ਜਿਹੜੀ ਜੈਨੂਇਨ ਕਸ਼ਮੀਰੀ ਲੋਕਾਂ ਦੀ ਸਟਰਗਲ ਹੈ, ਜਿਹਦੇ ਜਿਹੜੀ ਹੁਣ ਉੱਥੇ ਸਟਰਗਲ ਹੈ ਉਹਦੇ 'ਚ ਕੋਈ ਪਾਕਿਸਤਾਨ ਦਾ ਰੋਲ ਨਹੀਂ ਹੈ, ਕਿਉਂਕਿ ਉਹ ਉੱਥੇ ਹੋਮ ਗਰੋਨ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ ਉਹ ਬਾਹਰ ਨਿਕਲ ਆਏ ਨੇ ਕਿ ਅਸੀਂ ਆਜ਼ਾਦੀ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ। ਔਰ ਹੁਣ ਜਿਹੜਾ UN human right council ਦਾ ਜਿਹੜਾ ਕਮਿਸ਼ਨਰ ਹੈ ਹਿਊਮਨ ਰਾਈਟਸ ਦਾ, ਮਿਸਟਰ ਜ਼ੈਦ ਰਜਾਦ ਅਲ ਹੁਸੈਨ, ਉਹਨਾਂ ਨੇ 34th session ਚੱਲ ਰਿਹਾ ਹਿਊਮਨ ਰਾਈਟ ਕੌਂਸਲ ਦਾ, ਉਹਦੇ 'ਚ ਉਹਨੇ ਜਦੋਂ ਭਾਰਤੀ ਕਸ਼ਮੀਰ ਦੀ ਗੱਲ ਕੀਤੀ ਤਾਂ ਉਹਨੇ Indian administered Jammu and Kashmir ਕਿਹਾ। ਹੁਣ ਜ਼ਾਹਰ ਹੈ ਕਿ ਕਸ਼ਮੀਰ ਡਿਸਪਿਊਟਡ ਟੈਰੀਟਰੀ ਹੈ ਯੂਐਨ ਸਿਕਿਉਰਿਟੀ ਕੌਂਸਲ ਦੇ ਥੱਲੇ, ਕਿਉਂਕਿ ਖੁਦ ਹੀ ਲੈ ਕੇ ਆਏ ਹੋਏ ਨੇ। ਹੁਣ ਇਸ ਦੇ ਉੱਤੇ ਵੀ ਇੰਡੀਅਨ ਨੁਮਾਇੰਦੇ ਨੇ ਇਤਰਾਜ਼ ਕੀਤਾ ਜੀ, ਸਾਡੇ ਕਸ਼ਮੀਰ ਨੂੰ ਜਿਹੜਾ ਉਹ ਤੁਸੀਂ ਇੰਡੀਅਨ ਐਡਮਿਨਿਸਟ੍ਰੇਟਡ ਕਸ਼ਮੀਰ ਕਿਉਂ ਕਿਹਾ ਕਿ, ਔਰ ਦੂਜੇ ਪਾਸੇ ਉਹਨਾਂ ਨੇ ਕਿਹਾ ਜੀ ਤੁਸੀਂ ਪਾਕਿਸਤਾਨ ਤੋਂ ਜਿਹੜਾ ਦਹਿਸ਼ਤਗਰਦੀ ਆ ਰਹੀ ਹੈ ਉਹਦਾ ਜ਼ਿਕਰ ਕਿਉਂ ਨਹੀਂ ਕੀਤਾ। ਔਰ ਇਹ ਮੇਜਰ ਖਬਰ ਬਣੀ ਕਿ Jammu and Kashmir should not be equated with Pakistan occupied Kashmir, India to United Nations Human Rights Commission, ਕਿ ਵੀ ਇਹ ਤੁਸੀਂ ਸਾਨੂੰ ਇਹ ਪਾਕਿਸਤਾਨੀ ਆਕੂਪਾਈਡ ਕਸ਼ਮੀਰ, ਸਾਨੂੰ ਜਿਹੜਾ ਇੰਡੀਅਨ ਐਡਮਿਨਿਸਟਰਡ ਨਾ ਕਹੋ, ਤੇ ਉਹ ਜਿਹੜਾ ਉਹਨਾਂ ਦਾ ਆਜ਼ਾਦ ਕਸ਼ਮੀਰ ਹੈ ਜਿੱਥੇ ਉਹਨਾਂ ਦੀ ਪਾਰਲੀਮੈਂਟ ਅੱਡ ਹੈ, ਉਹਨਾਂ ਦਾ ਸੁਪਰੀਮ ਕੋਰਟ ਵੀ ਅੱਡ ਹੈ, ਉਹਨਾਂ ਦਾ ਇਲੈਕਸ਼ਨ ਕਮਿਸ਼ਨ ਅੱਡ ਹੈ, ਉਹ ਪਾਕਿਸਤਾਨ ਆਕੂਪਾਈਡ ਕਹੋ ਤੁਸੀਂ। ਇਹ ਤੁਸੀਂ ਦੇਖੋ ਕਿ ਵੀ ਇੱਕ ਚੋਰੀ ਉੱਤੋਂ ਸੀਨਾ ਜ਼ੋਰੀ।
ਤੁਸੀਂ ਨਾ
India on Thursday took objection to the top UN human rights officials' use of phrase Indian administered Kashmir, saying it cannot be equated with Pakistan occupied Kashmir, and expressed surprise at his silence on Pakistan's use of terrorism as an instrument of state policy. ਕਿ ਜੀ ਪਾਕਿਸਤਾਨ ਦਹਿਸ਼ਤਗਰਦੀ ਨੂੰ ਸਟੇਟ ਦੇ ਇੱਕ ਹਥਿਆਰ ਦੇ ਤੌਰ ਤੇ ਵਰਤਦੇ। Reacting to UN High Commissioner for Human Rights Zeid Ra'ad Al Hussein's oral update during the 34th session of Human Rights Council, in which he made a reference to India administered Jammu and Kashmir, India asserted that the whole state of Jammu and Kashmir was its integral part. ਤੁਸੀਂ ਦੇਖੋ, ਉਹਨਾਂ ਲੋਕਾਂ ਨੂੰ ਜਿਹੜੇ ਸਟਰਗਲ ਕਰ ਰਹੇ ਨੇ, ਜਿਨ੍ਹਾਂ ਨੂੰ ਇਹ ਮਾਰ ਰਹੇ ਨੇ ਪੈਲਟ ਗਨਸ ਨਾਲ, ਜਿਨ੍ਹਾਂ ਦੇ ਬੱਚਿਆਂ ਨੂੰ, ਜਿਨ੍ਹਾਂ ਦਾ ਹੱਕ ਹੈ ਯੂਐਨ ਚਾਰਟਰ ਦੇ ਥੱਲੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਾ, ਉਹਦੀ ਥਾਂ ਤੇ india ਕਹਿ ਰਿਹਾ ਸਾਡਾ ਸਾਰੇ ਕਸ਼ਮੀਰ ਦੇ ਉੱਤੇ ਦਾਅਵਾ ਹੈ ਔਰ ਇੰਟੈਗਰਲ ਪਾਰਟ ਹੈ, ਅਭਿੰਨ, ਅਟੁੱਟ, ਜਿਹਨੂੰ ਜੋ ਵੀ ਸ਼ਬਦ ਵਰਤਦੇ ਨੇ। The central problem in Jammu and Kashmir is cross border terrorism. Hence we are a little surprised that the High Commissioner was silent regarding Pakistan that uses terrorism as an instrument of state policy. India's ambassador and permanent representative to the UN in Geneva, Ajit Kumar, said during the general debate on the oral update by the United Nations Human Rights Commissioner for Human Rights. ਇਹ ਉਹਨਾਂ ਦਾ ਅਜੀਤ ਕੁਮਾਰ ਜਿਹੜਾ ਐਮਬੈਸਡਰ ਹੈ ਯੂਐਨ 'ਚ, ਉਹ ਕਹਿ ਰਿਹਾ ਜੀ ਇਹ ਬਾਕੀ ਛੱਡੋ, ਤੁਸੀਂ ਗੱਲ ਕਰੋ ਜਿਹੜਾ ਦਹਿਸ਼ਤਗਰਦੀ ਦੂਸਰੇ ਪਾਸਿਓਂ ਆ ਰਹੀ ਹੈ। Pakistan remains in illegal occupation of part of our territory. ਉਹਨਾਂ ਦਾ ਐਮਬੈਸਡਰ ਕਹਿ ਰਿਹਾ ਕਿ ਜੀ ਪਾਕਿਸਤਾਨ ਨੇ ਸਾਡੀ ਜਿਹੜੀ ਹੈ ਧਰਤੀ ਦੇ ਉੱਤੇ ਕਬਜ਼ਾ ਕੀਤਾ ਹੋਇਆ ਗੈਰ ਕਾਨੂੰਨੀ ਤੌਰ ਤੇ। The two can not and should not be equated, ਕਿ ਦੋਨਾਂ ਨੂੰ, ਇੰਡੀਅਨ ਆਕੂਪਾਈਡ ਕਸ਼ਮੀਰ ਔਰ ਪਾਕਿਸਤਾਨੀ ਕਸ਼ਮੀਰ ਜਿਹੜਾ ਆਜ਼ਾਦ ਕਸ਼ਮੀਰ ਹੈ, ਉਹਨਾਂ ਦਾ ਇੱਕੋ ਥਾਂ ਤੇ ਨਹੀਂ ਰੱਖਿਆ ਜਾ ਸਕਦਾ। Neutrality of the phrase Indian administered Kashmir is therefore artificial. ਇਸ ਲਈ ਜਿਹੜੀ ਟਰਮ ਹੈ ਇਹੀ ਆਰਟੀਫੀਸ਼ੀਅਲ ਹੈ। ਇਹ ਆਪਣੇ ਐਡਰੈਸ 'ਚ ਹੁਸੈਨ ਨੇ ਕਿਹਾ ਸੀ, "As you are aware, my office has faced difficulty obtaining access to a number of regions." ਉਹਨੇ ਕਿਹਾ ਜੀ ਅਸੀਂ ਹਿਊਮਨ ਰਾਈਟਸ ਕੌਂਸਲ ਵੱਲੋਂ, ਇਹ ਹੁਣ ਅਫੀਸ਼ੀਅਲ ਯੂਐਨ ਦਾ ਜਿਹੜਾ ਮੇਨ ਸਪੋਕਸਪਰਸਨ ਹੈ, ਕਿ ਵੀ ਸਾਨੂੰ ਹਰ ਥਾਂ ਤੇ ਐਕਸੈਸ ਨਹੀਂ ਮਿਲ ਰਹੀ। In September, I raised this issue with the council, highlighting among others Ethiopia, Syria, Turkey's southeast region, Venezuela, and both sides of the line of control in India administered Jammu and Kashmir and Pakistan administered Jammu and Kashmir, Pakistan administered Kashmir. ਹੁਣ ਜ਼ਾਹਰ ਹੈ ਵੀ ਉਹਨੇ ਭਾਰਤ ਔਰ ਪਾਕਿਸਤਾਨ ਦੋਨਾਂ ਨੂੰ ਹੀ, ਉਧਰਲੇ ਜੰਮੂ ਕਸ਼ਮੀਰ ਨੂੰ ਉਹਦੇ 'ਚ, ਕਿਉਂਕਿ ਜੰਮੂ ਵੀ ਭਾਰਤ ਕੋਲ ਹੈ, ਪਾਕਿਸਤਾਨ ਕੋਲ ਤਾਂ ਇਕੱਲੀ ਕਸ਼ਮੀਰ ਦਾ ਹੀ ਕੁਛ ਹਿੱਸਾ ਹੈ। ਸੋ ਉਹਨੇ Indian administrated Jammu and Kashmir and Pakistan administered ਕਸ਼ਮੀਰ ਦੀ ਗੱਲ ਕੀਤੀ ਔਰ ਇਸ ਦੇ ਉੱਤੇ ਜਿਵੇਂ ਇਹਨਾਂ ਨੇ ਵਾਵੇਲਾ ਮਚਾਇਆ, ਉਸ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਨੇ ਕਿੱਥੋਂ ਲੋਕਾਂ ਨੂੰ ਆਜ਼ਾਦ ਹੋਣ ਦੇਣਾ ਜਾਂ ਇਹ ਕਿਸ ਹੱਦ ਤੱਕ ਜਿਹੜਾ ਉਹ ਬਲੱਡ ਸ਼ੈਡ ਹੋਰ ਚਾਹੁੰਦੇ ਨੇ। ਤੇ ਅਲਟੀਮੇਟਲੀ ਫਿਰ ਜਦੋਂ ਲੋਕਾਂ ਨੇ ਬਿਲਕੁਲ ਕੱਲੇ ਕੱਲੇ ਨੇ ਹਥਿਆਰ ਚੁੱਕ ਲਏ, ਫਿਰ ਇਹਨਾਂ ਨੂੰ ਦਹਿਸ਼ਤਗਰਦੀ ਤੇ ਇਸਲਾਮਿਕ ਸਟੇਟ ਤੇ ਫਲਾਣਾ ਢਿਮਕਾ ਬਣਾਉਣਗੇ ਕਿ ਵੀ ਇਹ ਜਿਹੜਾ ਹੁਣ ਉਹ ਕੁਮਾਰ ਉਹਨਾਂ ਦਾ ਐਮਬੈਸਡਰ ਕਹਿ ਰਿਹਾ that robust and mature Indian democracy proved once again that it has sufficiently strong and adequate mechanism to redress any internal difficulties, even if they are incited from the outside. ਉਹ ਇਹਨਾਂ ਦਾ ਪੀ ਚਿਦੰਬਰਮ ਨੇ ਕਿਹਾ 2 ਦਿਨ ਪਹਿਲਾਂ, ਜਿਹੜਾ ਹੋਮ ਮਿਨਿਸਟਰ ਰਿਹਾ, ਉਹਨੇ ਕਿਹਾ ਜੋ ਕਸ਼ਮੀਰ ਨੂੰ ਜਿਵੇਂ ਹੈਂਡਲ ਕਰ ਰਹੇ ਨੇ, ਇਹ ਹੱਥਾਂ ਚੋਂ ਨਿਕਲਿਆ ਸਮਝੋ ਵੀ ਆਲਮੋਸਟ, ਉਹਨੇ ਕਿਹਾ ਆਲਰੇਡੀ ਆਲਮੋਸਟ ਸਾਡੇ ਹੱਥੋਂ ਨਿਕਲਣ ਦੇ ਕੰਢੇ। ਔਰ ਇਹੀ ਗੱਲ ਈਵਨ ਇਹਨਾਂ ਦਾ ਬੀਜੇਪੀ ਦਾ ਜਿਹੜਾ ਫੋਰਨ ਮਿਨਿਸਟਰ ਵੀ ਰਿਹਾ ਸੀ ਨਾ, ਜਿਹੜਾ ਆਪਣੇ ਤੌਰ ਦੇ ਉੱਤੇ ਜਿਹੜਾ ਉਹ ਗਿਆ ਉੱਥੇ ਇੱਕ ਡੈਲੀਗੇਸ਼ਨ ਲੈ ਕੇ, ਉਹਨੇ ਵੀ ਕਿਹਾ ਵੀ ਕਸ਼ਮੀਰ ਸਾਡੇ ਹੱਥੋਂ ਜਾ ਰਿਹਾ।
ਜੀ
ਸੋ ਇੱਕ ਪਾਸੇ ਤਾਂ ਇਹਨਾਂ ਨੇ ਇਸ ਕਿਸਮ ਦਾ ਰੁਖ ਰੱਖਿਆ ਯੂਐਨ ਦੇ ਵਿੱਚ, ਬਜਾਏ ਕਿ ਆਨਸਰੇਬਲ ਹੋਣ ਕਿ ਕਸ਼ਮੀਰ ਦੇ ਵਿੱਚ ਆਪਣੇ ਲੋਕਾਂ ਦੇ ਕਿੰਨੇ ਜ਼ੁਲਮ ਕਰ ਰਹੇ ਨੇ, ਦੂਸਰੇ ਪਾਸੇ ਇਹ ਖਾਬ ਦੇਖ ਰਹੇ ਨੇ ਕਿ ਜੀ ਸਾਨੂੰ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਦਾ ਪਰਮਾਨੈਂਟ ਮੈਂਬਰ ਜੋ ਹੁਣ ਤੱਕ ਤਾਂ ਲੌਬੀ ਇਹ ਸੀ ਜਿਹੜਾ ਬ੍ਰਿਕਸ ਬਣਾਈ ਸੀ, ਬ੍ਰਾਜ਼ੀਲ, ਰਸ਼ੀਆ, india, ਚਾਈਨਾ, ਇਹਦੇ ਥੱਲੇ ਆਪਣੇ ਆਪ ਨੂੰ ਇਕਨੋਮਿਕਲ ਪਾਵਰ ਜਿਹੜਾ ਉਹ ਬਣਾਇਆ ਜੀ ਅਸੀਂ ਦੁਨੀਆ ਦੇ ਵਿੱਚ ਹੁਣ ਡਿਵੈਲਪਿੰਗ ਇਕਨੋਮੀ ਹੈ।
ਜੀ।
ਦੂਸਰੇ ਪਾਸੇ ਜਿਹੜਾ ਉਹ ਇਹਨਾਂ ਦੇ ਨਾਲ ਬ੍ਰਾਜ਼ੀਲ ਨਾਲ, ਸਾਊਥ ਅਫਰੀਕਾ ਤੇ ਇੱਕ ਦੋ ਸ਼ਾਇਦ ਹੋਰ ਦੇਸ਼, ਉਹਨਾਂ ਦੇ ਨਾਲ ਸੀ ਕਿ ਜੀ ਰਿਫਾਰਮ ਕਰੋ ਯੂਨਾਈਟਿਡ ਨੇਸ਼ਨ, ਸਾਨੂੰ ਵੀ ਜਿਹੜਾ ਉਹ ਪਰਮਾਨੈਂਟ ਸਿਕਿਉਰਿਟੀ ਕੌਂਸਲ ਦਾ ਮੈਂਬਰ ਬਣਾਓ। ਹੁਣ 15 ਮੈਂਬਰ ਹੁੰਦੇ ਨੇ ਸਿਕਿਉਰਿਟੀ ਕੌਂਸਲ ਦੇ, 10 ਜਿਹੜੇ ਨੇ ਉਹਦੇ 'ਚ ਰੋਟੇਟਿੰਗ ਮੈਂਬਰ ਨੇ, ਜਿਹੜੇ 2 ਸਾਲ ਬਾਅਦ ਸ਼ਾਇਦ ਬਦਲਦੇ ਨੇ।
ਜੀ।
ਉਹ ਰੋਟੇਟਿੰਗ ਮੈਂਬਰ 'ਚ india ਵੀ ਰਿਹਾ ਮੈਂਬਰ, ਪਾਕਿਸਤਾਨ ਵੀ ਰਿਹਾ, ਦੂਜੇ ਵੀ ਹੋਰ ਕਈ ਦੇਸ਼ ਰਹਿੰਦੇ ਨੇ। 5 ਮੈਂਬਰ ਪਰਮਾਨੈਂਟ ਨੇ ਜਿਨ੍ਹਾਂ ਨੂੰ ਅਸੀਂ ਵੀਟੋ ਪਾਵਰ ਵਾਲੇ ਦੇਸ਼ ਕਹਿੰਦੇ ਹਾਂ, ਉਹਨਾਂ 'ਚ America, Russia, China, France, England. ਉਹਨਾਂ ਦੇ ਕੋਲ ਜੇ ਪੰਜਾਂ ਚੋਂ ਇੱਕ ਵੀ ਕਿਸੇ ਮਤੇ ਦੇ ਉੱਤੇ ਵੀਟੋ ਉਹਨੂੰ ਕਹਿੰਦੇ ਨੇ, ਉਹ ਕਹਿੰਦਾ ਵੀ ਮੈਨੂੰ ਨਹੀਂ ਮਨਜ਼ੂਰ, ਤੇ ਉਹ ਪਾਸ ਨਹੀਂ ਹੋ ਸਕਦਾ। ਸੋ ਹੁਣ ਤੱਕ india ਦੀ ਲੌਬੀ ਸੀ ਕਿ ਜੀ ਸਾਨੂੰ ਵੀ, ਅਸੀਂ ਵੱਡੀ ਲਾਰਜੈਸਟ ਡੈਮੋਕ੍ਰੇਸੀ ਬਣ ਗਏ ਹਾਂ, ਅਸੀਂ ਸੁਪਰ ਪਾਵਰ ਬਣਨ ਵੱਲ ਵੱਧ ਰਹੇ ਹਾਂ, ਅਸੀਂ ਅੰਤਰਿਕਸ਼ ਦੇ ਵਿੱਚ ਦੇਖੋ 300-300 ਰਾਕਟ ਅਸੀਂ ਇੱਕੋ ਵੇਲੇ ਛੱਡਤੇ, ਨਹੀਂ ਜੋ ਤੁਹਾਡਾ ਹਾਲ ਹੈ ਵਿਦਨ ਉਹੀ ਅਗੇਨ ਕਿਆ ਪਿੱਦੀ ਕਿਆ ਪਿੱਦੀ ਕਾ ਸ਼ੋਰਬਾ। ਸੋ ਔਰ ਉਹਦੇ 'ਚ ਜੀ ਸਾਨੂੰ ਹਮਾਇਤ ਕਰਤੀ ਸਿਕਿਉਰਿਟੀ ਕੌਂਸਲ ਮੈਂਬਰ ਲਈ, ਅਮਰੀਕਾ ਦਾ ਓਬਾਮਾ ਸਾਡੀ ਪਾਰਲੀਮੈਂਟ 'ਚ ਆ ਕੇ ਹਮਾਇਤ ਕਰ ਗਿਆ, ਰਸ਼ੀਆ ਸਾਡੀ ਹਮਾਇਤ ਕਰਦਾ ਹੈ, ਫਰਾਂਸ ਹਮਾਇਤ ਕਰਦਾ ਹੈ, ਇੰਗਲੈਂਡ ਹਮਾਇਤ ਕਰਦਾ ਹੈ। ਮੈਂ ਕਿਹਾ ਤੁਹਾਡਾ ਬਾਪੂ ਚੀਨ ਨੇ ਵੀਟੋ ਕਰ ਦੇਣਾ, ਤੁਹਾਨੂੰ ਕਿਹਨੇ ਦੇਣੀ ਹੈ ਸਿਕਿਉਰਿਟੀ ਕੌਂਸਲ ਦੀ ਵੀਟੋ? ਹੁਣ ਇਹ ਜੇ ਮੈਂ ਇਹਨਾਂ ਦੀ ਟਰਮੀਨੋਲੋਜੀ 'ਚ ਕਹਿਣਾ ਹੋਏ ਵੀ ਤੁਸੀਂ ਤਾਂ ਜ਼ਾਤ ਪਾਤੀ ਸਿਸਟਮ ਬਣਾ ਕੇ ਜਿਹੜਾ ਉਹ ਜਿਹਨੂੰ ਸ਼ੂਦਰ ਬਣਾਇਆ ਉਹਦਾ ਪਰਛਾਵਾਂ ਨਹੀਂ ਝੱਲਦੇ, ਤੇ ਤੁਸੀਂ ਜਿਹੜੇ ਸ਼ੂਦਰ ਹੋ ਦੁਨੀਆ ਦੀ ਕਲਾਸ ਇਹਨਾਂ ਦੇ ਲਈ ਅਮਰੀਕਾ ਔਰ ਇੰਗਲੈਂਡ ਔਰ ਇਹ ਤੁਹਾਨੂੰ ਆਪਣੇ ਨਾਲ ਬਿਠਾਣਗੇ ਕਿ ਤੁਹਾਨੂੰ ਵੀਟੋ ਪਾਵਰ ਦੇ ਦੇਣਗੇ, ਤੁਸੀਂ ਜਿਹੜਾ ਮਰਜ਼ੀ ਗੈਟ ਲੋਸਟ ਕਹਿਣ ਵਾਲੀ। ਪਰ ਹੁਣ ਇਹਨਾਂ ਦੀ ਜਿਹੜੀ ਅਕਲ ਉਹ ਥੋੜੀ ਜਿਹੀ ਥੱਲੇ ਨੂੰ ਆਈ ਹੈ, ਮਤਲਬ ਟਿਕਾਣੇ ਆਈ ਹੈ, ਤੇ ਹੁਣ ਇਹ ਕਹਿਣ ਲੱਗੇ ਨੇ, will temporarily give up veto power as permanent member of United Nations Security Council, India। ਯਾਨੀ ਹੁਣ ਉਹ ਕਹਿ ਰਹੇ ਨੇ, ਕੋਈ ਨਹੀਂ, ਸਾਨੂੰ ਤੁਸੀਂ ਮੈਂਬਰ ਬਣਾ ਲਓ, ਅਸੀਂ ਵਕਤੀ ਤੌਰ ਤੇ ਵੀਟੋ ਨਹੀਂ ਮੰਗਦੇ। ਕਿ ਵੀ ਇਹ ਉਹੀ ਹੈ, ਮਾਲਕ ਨੇ ਜਿਹੜਾ ਨੌਕਰ ਮਾਲਕ ਨੂੰ ਨੌਕਰ ਕਹਿੰਦਾ, ਮੇਰੀ ਤਨਖਾਹ ਵਧਾ ਦਿਓ ਜੀ, ਮੇਰੀ ਤਨਖਾਹ ਵਧਾ ਦਿਓ।
ਮੈਂ ਤਾਂ ਚੱਲਿਆ।
ਉਹਨੇ ਕਿਹਾ ਜੀ ਨਹੀਂ ਤਾਂ ਕੀ ਹੋਏ? ਕਹਿੰਦਾ ਨਹੀਂ ਤਾਂ ਜੀ ਮੈਂ ਉਸੇ ਤਨਖਾਹ ਤੇ ਕੰਮ ਕਰਦਾ ਰਹਾਂਗਾ। ਹੁਣ ਇਹ India and other members of G4 have offered to initially forego veto powers as permanent members in a reformed Security Council as a bargaining chip to get the reform process moving. ਉਹਨਾਂ ਨੇ ਕਿਹਾ ਜੀ ਇਹ ਸੌਦੇਬਾਜ਼ੀ ਕਰ ਰਹੇ ਨੇ ਕਿ ਜੀ ਕੋਈ ਨਹੀਂ, ਸਾਨੂੰ ਸ਼ੁਰੂ ਚ ਭਾਵੇਂ ਨਾ ਹੀ ਦਿਓ ਵੀਟੋ, ਪਰ ਸਾਨੂੰ ਨਾਲ ਬਿਠਾ ਲਓ ਪੰਡਤ ਜੀ ਆਪਣੇ। ਇਹ ਹੁਣ ਇਹ ਜਿਹੜੇ ਨੇ, ਇਹ ਪੰਡਤ ਨੇ ਬੈਠੇ ਹੋਏ, ਜਿਹਨਾਂ ਨੂੰ ਬੋਸਟਨ ਪੰਡਤਸ ਅਮਰੀਕਾ 'ਚ ਇਸ ਕਿਸਮ ਦੀ ਕਲਾਸ ਨੂੰ ਕਿਹਾ ਜਾਂਦਾ, ਜਿਹੜੇ ਐਲੀਟ ਨਿਊਕਲੀਅਰ ਕਲੱਬ 'ਚ ਬੈਠੇ ਨੇ, ਉਹ ਤੁਹਾਨੂੰ ਉਹ ਮੰਨਦੇ ਹੀ ਨਹੀਂ ਕਿ ਵੀ ਤੁਸੀਂ ਜਿਹੜਾ ਐਗਜ਼ਿਸਟ ਵੀ ਕਰਦੇ ਹੋ। ਹੁਣ the issue of veto is important, but we shouldn't allow it to have a veto over the process of council reform itself, said India's permanent representative Syed Akbaruddin, who was speaking on Tuesday on behalf of G4 at intergovernmental negotiations on. ਹੁਣ ਇੱਥੇ ਇੱਕ ਜਿਹੜਾ ਮਖੌਟਾ ਮੁਸਲਮਾਨ ਨੂੰ ਲਿਆਂਦਾ ਸੈਯਦ ਅਕਬਰੁਦੀਨ, ਉੱਥੇ ਅਜੀਤ ਕੁਮਾਰ ਬਿਠਾਇਆ ਹਿਊਮਨ ਰਾਈਟਸ ਕਾਉਂਸਲ ਜਨੀਵਾ ਚੋਂ। ਕਹਿੰਦਾ ਜੀ ਤੁਸੀਂ ਸਾਨੂੰ ਜੁਰਤ ਕਿੱਦਾਂ ਕੀਤੀ, ਤੁਹਾਡੇ ਹਿਊਮਨ ਰਾਈਟਸ ਕਮਿਸ਼ਨਰ ਨੇ ਸਾਨੂੰ ਇੰਡੀਅਨ ਐਡਮਿਨਿਸਟਰੇਟ ਕਸ਼ਮੀਰ ਉਸ ਸਾਡੇ ਖਿੱਤੇ ਨੂੰ ਕਹਿਣ ਦੀ ਔਰ ਪਾਕਿਸਤਾਨੀ ਕਸ਼ਮੀਰ ਨੂੰ ਵੀ ਪਾਕਿਸਤਾਨ, ਅਸੀਂ ਤਾਂ ਬ੍ਰਾਹਮਣ ਹੈ, ਅਸੀਂ ਤਾਂ ਇਹ ਸਾਡਾ ਹੈ ਸਾਰਾ ਕਸ਼ਮੀਰ, ਤੁਸੀਂ ਕਹੋ ਜੀ ਪਾਕਿਸਤਾਨ ਚੋਂ ਦਹਿਸ਼ਤਗਰਦੀ ਆਉਂਦੀ। ਹੁਣ ਉੱਥੇ ਉਹ ਕੀ ਬਣੇ ਹੋਏ ਨੇ ਤੇ ਇੱਥੇ ਅਕਬਰੁਦੀਨ ਲਿਆ ਕੇ ਬਿਠਾਇਆ ਹੋਇਆ ਔਰ ਉਹ ਕਹਿ ਰਿਹਾ ਜੀ ਕੋਈ ਨਹੀਂ, ਅਸੀਂ ਬਿਨਾਂ ਵੀਟੋ ਤੋਂ ਹੀ ਗੁਜ਼ਾਰਾ ਕਰ ਲਾਂਗੇ। While the new permanent members would in principle have veto powers that the current five have, Akbaruddin said, they shall not exercise the veto until a decision on the matter has been taken during. ਕਹਿੰਦੇ ਸਾਨੂੰ ਤੁਸੀਂ ਦੇ ਦਿਓ, ਅਸੀਂ ਰੱਖਾਂਗੇ ਝੋਲੇ 'ਚ ਹੀ ਵੀਟੋ, ਵਰਤਾਂਗੇ ਨਹੀਂ। ਸੋ ਕੁੱਲ ਮਿਲਾ ਕੇ ਹਾਂ, ਜਿਹੜੇ ਹੋਰ ਇਸ ਸਿਕਿਉਰਿਟੀ ਕੌਂਸਲ ਚ ਆਉਣਾ ਚਾਹੁੰਦੇ ਨੇ india ਤੋਂ ਇਲਾਵਾ, ਉਹਨਾਂ 'ਚ ਬ੍ਰਾਜ਼ੀਲ, ਜਰਮਨੀ, ਜਾਪਾਨ, ਉਹਨਾਂ ਨੂੰ ਇਹ G4 lobby ਕੀਤੀ ਹੋਈ ਹੈ। ਕਿਸੇ ਨੇ ਨਹੀਂ ਇਹਨਾਂ ਨੂੰ ਵੜਨ ਦੇਣਾ, ਕਿਉਂਕਿ ਕੋਈ ਵੀ UN security council ਦਾ ਰਿਫਾਰਮ ਪੰਜੋ ਹੀ ਮੈਂਬਰਾਂ ਦੀ ਜਿਹੜੀ ਹੈ ਸਹਿਮਤੀ ਤੋਂ ਬਿਨਾਂ, ਜਿਹਦੇ 'ਚ ਕੋਈ ਵੀਟੋ ਨਹੀਂ ਹੋ ਸਕਦਾ। ਤੇ ਚੀਨ ਤਾਂ ਜਿਹਨੂੰ ਉਹ ਉੱਥੇ ਮਜ਼ਦੂਰ ਕਿ ਕਿਹਨੂੰ ਜਿਹਨੂੰ ਇਹ ਆਤੰਕਵਾਦੀ ਬਣਾਉਣਾ ਚਾਹੁੰਦੇ ਨੇ ਪਾਕਿਸਤਾਨ 'ਚ ਬੈਠੇ ਨੂੰ, ਉਹ ਚੀਨ ਨੇ ਹਰ ਵਾਰੀ ਉਹਨੂੰ ਵੀ ਜਿਹੜਾ ਨਹੀਂ ਵਿੱਚ ਮੰਨਣ ਦਿੱਤਾ। ਇਹ ਜਿਹੜੇ ਨੇ ਨਿਊਕਲੀਅਰ ਸਪਲਾਇਰ ਗਰੁੱਪ 'ਚ ਵੜਨਾ ਚਾਹੁੰਦੇ ਸੀ india ਵਾਲੇ, ਸਾਰੀ ਦੁਨੀਆ ਦੇ 40 ਦੇਸ਼ ਇਕੱਠੇ ਕਰ ਲਏ ਹਮਾਇਤ ਦੇ ਵਿੱਚ, ਚੀਨ ਨੇ ਉਹ ਨਹੀਂ ਵੜਨ ਦਿੱਤਾ। ਉਹਨਾਂ ਨੇ ਕਿਹਾ ਜੀ ਪਹਿਲਾਂ ਸਾਈਨ ਕਰੋ ਨਿਊਕਲੀਅਰ ਪ੍ਰੋਲੀਫਰੇਸ਼ਨ ਟ੍ਰੀਟੀ ਤੇ, ਪਹਿਲਾਂ ਸਾਈਨ ਕਰੋ comprehensive nuclear test ban treaty ਤੇ। ਸੋ ਜਿਹੜੇ ਤੁਹਾਨੂੰ ਨਿਊਕਲੀਅਰ ਸਪਲਾਇਰ ਗਰੁੱਪ ਨਹੀਂ ਵੜਨ ਦਿੱਤਾ, ਤੁਹਾਡੇ ਕਹਿਣ ਤੇ ਜਿਹੜਾ ਉਹ ਇੱਕ ਨੂੰ ਦਹਿਸ਼ਤਗਰਦ ਨਹੀਂ ਮੰਨਿਆ, ਉਹ ਤੁਹਾਨੂੰ ਆਪਣੇ ਬਰਾਬਰ ਜਿਹੜਾ ਉਹ ਵੀਟੋ ਪਾਵਰ ਵਾਲਾ ਚੀਨ ਬਣਨ ਦੇਗਾ। ਸੋ ਪਰ ਚਲੋ, ਸੁਪਨੇ ਦੇਖਣ ਦਾ ਹਰ ਇੱਕ ਨੂੰ ਹੱਕ ਹੈ ਜੀ, ਸਦਕੇ ਦੇਖਣ।
ਜੀ ਡਾਕਟਰ ਸਾਹਿਬ, ਬਿਲਕੁਲ ਰਹਿੰਦੇ ਇਸ਼ੂ ਆਪਾਂ ਬ੍ਰੇਕ ਤੋਂ ਬਾਅਦ ਡਿਸਕਸ ਕਰਦੇ ਹਾਂ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।